ਪੰਜਾਬੀ ਦੀ ਇੱਕ ਆਮ ਕਹਾਵਤ ਆ ਕਿ ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਨਾ ਬਲਖ ਨਾ ਬੁਖਾਰੇ। ਹੁਣ ਤੁਹਾਨੂੰ ਜਾਣ ਕੇ ਬੜੀ ਹੈਰਾਨੀ ਹੋਵੇਗੀ ਕਿ ਛੱਜੂ ਦਾ ਚੁਬਾਰਾ ਨਾ ਤਾਂ ਕਾਲਪਨਿਕ ਆ ਅਤੇ ਨਾ ਇਹ ਮਹਿਜ਼ ਇੱਕ ਤੁਕਬੰਦੀ ਆ। ਪਹਿਲਾਂ ਗੱਲ ਕਰਦੇ ਹਾਂ ਬਲਖ ਬੁਖਾਰੇ ਦੀ। ਬਲਖ ਬੁਖਾਰਾ ਦੋ ਪ੍ਰਸਿੱਧ ਸ਼ਹਿਰ ਨੇਗੇ ਅਫਗਾਨਿਸਤਾਨ ਦੇ। 15ਵੀਂ, 16ਵੀਂ ਅਤੇ 17ਵੀਂ ਸਦੀ ਦੇ ਵਿੱਚ ਇਹ ਦੋਵੇਂ ਸ਼ਹਿਰ ਬੜੇ ਮਸ਼ਹੂਰ ਹੁੰਦੇ ਸੀਗੇ ਇੱਕ ਮਨੋਰੰਜਨ ਦੇ ਸਾਧਨ ਦੇ ਤੌਰ 'ਤੇ। ਇਹਨਾਂ ਦੇ ਬਾਜ਼ਾਰਾਂ ਦੇ ਵਿੱਚ ਬੜੀ ਚਹਿਲ ਕਦਮੀ ਅਤੇ ਰੌਣਕ ਹੁੰਦੀ ਸੀ ਅਤੇ ਕਈ ਰੱਜਦੇ ਪੁੱਜਦੇ ਪਰਿਵਾਰ ਜਾਂ ਵਪਾਰੀ ਆਪਣੇ ਪਰਿਵਾਰਾਂ ਨਾਲ ਇੱਥੇ ਆਉਂਦੇ ਹੁੰਦੇ ਸੀ ਉਦੋਂ, ਅਤੇ ਇੱਥੇ ਦਾ ਵਾਤਾਵਰਨ ਬੜਾ ਖੁਸ਼ਗਵਾਰ ਸੀ ਅਤੇ ਉਹ ਬੜੇ ਆਨੰਦਿਤ ਹੋ ਕੇ ਵਾਪਸ ਮੁੜਦੇ ਸੀ। ਹੁਣ ਗੱਲ ਕਰਦੇ ਹਾਂ ਛੱਜੂ ਭੱਟ ਜਾਂ ਛੱਜੂ ਦੇ ਚੁਬਾਰੇ ਦੀ। ਛੱਜੂ ਭੱਟ ਜਾਂ ਛੱਜੂ ਭਾਟੀਆ lahore ਦਾ ਨਿਵਾਸੀ ਸੀ ਅਤੇ ਮੁਗਲ ਬਾਦਸ਼ਾਹ ਜਹਾਂਗੀਰ ਅਤੇ ਸ਼ਾਹਜਹਾਨ ਦੇ ਸਮੇਂ 'ਚ ਛੱਜੂ ਭੱਟ lahore ਵਿੱਚ ਸੁਨਿਆਰੇ ਦਾ ਕੰਮ ਕਰਿਆ ਕਰਦਾ ਸੀ ਅਤੇ ਉਹ ਹਰ ਵਕਤ ਪ੍ਰਭੂ ਭਗਤੀ 'ਚ ਲੀਨ ਰਹਿੰਦੇ ਸੀ ਅਤੇ ਉਹਨਾਂ ਦਾ ਸੁਭਾਅ ਅਤੇ ਮਿਜਾਜ਼ ਵੀ ਰੂਹਾਨੀ ਸੀ ਅਤੇ ਉਹਨਾਂ ਦੇ ਮੂੰਹੋਂ ਹਮੇਸ਼ਾ ਰੂਹਾਨੀ ਅਲਫਾਜ਼ ਹੀ ਨਿਕਲਦੇ ਸੀ। ਇਸੇ ਕਰਕੇ ਲੋਕ ਉਦੋਂ ਉਹਨਾਂ ਨੂੰ ਛੱਜੂ ਭੱਟ ਦੀ ਬਜਾਏ ਛੱਜੂ ਭਗਤ ਕਹਿਣ ਲੱਗ ਪਏ ਅਤੇ ਲੋਕਾਂ ਦੇ ਦਿਲਾਂ 'ਚ ਉਹਨਾਂ ਲਈ ਬੜਾ ਸਤਿਕਾਰ ਪੈਦਾ ਹੋ ਗਿਆ ਸੀ। ਅੱਗੇ ਭਾਈ ਕਾਹਨ ਸਿੰਘ ਨਾਭਾ ਜੀ ਛੱਜੂ ਦੇ ਚੁਬਾਰੇ ਦੇ ਸੰਬੰਧੀ ਲਿਖਦੇ ਨੇ ਕਿ ਛੱਜੂ ਦਾ ਚੁਬਾਰਾ lahore ਦੀ ਪੁਰਾਣੀ ਅਨਾਰਕਲੀ ਵਿੱਚ ਰਤਨ ਚੰਦ ਦੀ ਸਰਾਂ ਦੇ ਕੋਲ ਮੌਜੂਦ ਆ ਅਤੇ ਛੱਜੂ ਭਗਤ ਦੇ ਫਿਰਕੇ ਦੇ ਲੋਕ ਛੱਜੂ ਪੰਥੀ ਜਾਂ ਦਾਦੂ ਪੰਥੀ ਕਹਾਉਂਦੇ ਨੇ ਆਪਣੇ ਆਪ ਨੂੰ ਅਤੇ ਉਹਨਾਂ ਦੇ ਜਿਹੜੇ ਨਿਯਮ ਨੇ ਉਹ ਹਿੰਦੂਆਂ ਅਤੇ ਮੁਸਲਮਾਨਾਂ ਦੇ ਸਾਂਝੇ ਨਿਯਮ ਨੇ। ਇਤਿਹਾਸਕਾਰਾਂ ਦਾ ਇਹ ਵੀ ਲਿਖਣਾ ਕਿ ਛੱਜੂ ਭੱਟ ਜਾਂ ਛੱਜੂ ਭਗਤ ਜੀ ਪ੍ਰਸਿੱਧ ਸੂਫੀ ਕਵੀ ਲਾਲ ਹੁਸੈਨ ਨੂੰ ਸਭ ਤੋਂ ਪਹਿਲਾਂ ਸ਼ਾਹ ਹੁਸੈਨ ਕਿਹਾ ਸੀ ਅਤੇ ਉਸ ਤੋਂ ਬਾਅਦ ਹੀ ਸ਼ਾਹ ਹੁਸੈਨ ਜੀ ਇੱਕ ਪ੍ਰਸਿੱਧ ਸੂਫੀ ਕਵੀ ਵਜੋਂ ਪ੍ਰਸਿੱਧ ਹੋਏ। ਕਈ ਵਿਦਵਾਨਾਂ ਦਾ ਇਹ ਵੀ ਮੰਨਣਾ ਕਿ ਜਦੋਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ lahore ਵਿਖੇ ਆਏ ਸੀ ਤਾਂ ਉਦੋਂ ਛੱਜੂ ਭਗਤ ਜੀ ਨੇ ਉਹਨਾਂ ਦੇ ਦਰਸ਼ਨ ਕੀਤੇ ਸੀ। ਇੱਕ ਇਤਿਹਾਸਕਾਰ ਸਾਇਦ ਮੁਹੰਮਦ ਲਤੀਫ ਉਹ ਲਿਖਦੇ ਨੇ ਕਿ ਛੱਜੂ ਭਗਤ ਦਾ ਰੱਬੀ ਸੁਭਾਅ ਹੋਣ ਕਰਕੇ ਮੁਗਲ ਬਾਦਸ਼ਾਹ ਜਹਾਂਗੀਰ ਅਤੇ ਸ਼ਾਹਜਹਾਨ ਦੇ ਦਿਲ 'ਚ ਇਹਨਾਂ ਲਈ ਵਿਸ਼ੇਸ਼ ਇੱਜ਼ਤ ਸੀ। ਤਾਂ ਕਹਿੰਦੇ ਨੇ 1640 ਦੇ ਆਪਣੇ ਅੰਤਿਮ ਸਮੇਂ ਦੇ ਵਿੱਚ ਜਦੋਂ ਛੱਜੂ ਭਗਤ ਜੀ ਆਪਣੇ ਚੁਬਾਰੇ 'ਚ ਗਏ ਅਤੇ ਉਸ ਤੋਂ ਬਾਅਦ ਮੁੜ ਕੇ ਉਹ ਵਾਪਸ ਨਹੀਂ ਆਏ। ਉਸ ਤੋਂ ਬਾਅਦ ਉਹ ਜੋਤੀ ਜੋਤ ਸਮਾ ਗਏ। 1640 ਦੇ ਵਿੱਚ ਜਦੋਂ ਛੱਜੂ ਭਗਤ ਜੀ ਜੋਤੀ ਜੋਤ ਸਮਾ ਗਏ ਤਾਂ ਉਹਨਾਂ ਦੇ ਚੁਬਾਰੇ ਦੇ ਵਿੱਚ ਇੱਕ ਸੰਗਮਰਮਰ ਦਾ ਥੜਾ ਤਿਆਰ ਕਰਕੇ ਉੱਤੇ ਇੱਕ ਸਮਾਧ ਬਣਾ ਦਿੱਤੀ ਛੱਜੂ ਭਗਤ ਜੀ ਦੀ ਅਤੇ ਉੱਥੇ ਫਿਰ ਲੋਕ ਆਉਣ ਲੱਗੇ ਅਤੇ ਜੋ ਉੱਥੇ ਯਾਤਰੀ ਆਉਂਦੇ ਸੀ ਜਾਂ ਜੋ ਸ਼ਰਧਾਲੂ ਜਾਂ ਫਕੀਰ ਆਉਂਦੇ ਸੀ, ਉਹਨਾਂ ਦੀ ਉੱਥੇ ਬੜੀ ਸੇਵਾ ਕੀਤੀ ਜਾਂਦੀ ਸੀ। ਉਹਨਾਂ ਨੂੰ ਮੁਫਤ ਭੋਜਨ ਛਕਾਇਆ ਜਾਂਦਾ ਸੀ, ਉਹਨਾਂ ਨੂੰ ਪਹਿਨਣ ਲਈ ਕੱਪੜੇ ਦਿੱਤੇ ਜਾਂਦੇ ਸੀ, ਫਲ ਦਿੱਤੇ ਜਾਂਦੇ ਸੀ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਉਹਨਾਂ ਨੂੰ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਸੀ। ਬਾਅਦ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਛੱਜੂ ਦੇ ਚੁਬਾਰੇ 'ਚ ਕੁਝ ਹਕੀਮ ਵੀ ਨਿਯੁਕਤ ਕੀਤੇ, ਜੋ ਉੱਥੇ ਰਾਹਦਾਰੀਆਂ ਦਾ ਜਾਂ ਰਾਹਗੀਰਾਂ ਦਾ ਮੁਫਤ ਇਲਾਜ ਕਰਦੇ ਸੀ। ਅਤੇ ਉੱਥੇ ਇੰਨੀਆਂ ਸੁਵਿਧਾਵਾਂ ਹੋਣ ਕਰਕੇ ਹੀ ਇਹ ਤੁਕਬੰਦੀ ਘੜੀ ਗਈ ਕਿ ਉੱਥੇ ਇੰਨਾ ਸੁੱਖ ਮਿਲਦਾ ਸੀ ਜਾਂ ਇੰਨਾ ਆਨੰਦਮਈ ਮਾਹੌਲ ਸੀਗਾ ਉੱਥੇ ਦਾ, ਜਾਂ ਉੱਥੇ ਦਾ ਇੰਨਾ ਰੂਹਾਨੀ ਵਾਤਾਵਰਨ ਸੀ ਕਿ ਇਹ ਤੁਕਬੰਦੀ ਬਣ ਗਈ ਕਿ ਜੋ ਸੁੱਖ ਛੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ।